ਚਲੋ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਅਸੀਂ ਵਾਰ-ਵਾਰ ਇਹ ਵੀਡੀਓ ਪਾਉਂਦੇ ਰਹਿੰਦੇ ਹਾਂ ਕਿ ਜੋ ਹਿਮਾਚਲ ਵਿਖੇ ਸਾਹਿਬ ਸ੍ਰੀ guru granth sahib ਦੇ ਪ੍ਰਕਾਸ਼ ਕਾਫੀ ਘਰਾਂ ਘਰਾਂ 'ਚ ਕੀਤੇ ਗਏ ਆ, ਮੰਦਰਾਂ ਵਿੱਚ ਕੀਤੇ ਗਏ ਆ, ਪਰ ਜੋ ਇੱਥੇ ਦੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹਨੂੰ ਇਸ ਬਾਰੇ ਸਾਰਾ ਪਤਾ ਹੋਣ ਦੇ ਬਾਵਜੂਦ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੰਦਰਾਂ 'ਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿੱਤੇ ਹੋਏ ਆ। ਸੋ ਮੈਂ ਜਥੇਦਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਵੀ ਇਹ ਸੁੰਦਰ ਨਗਰ ਦੀ ਗੱਲ ਹੈਗੀ ਆ, ਹਿਮਾਚਲ ਪ੍ਰਦੇਸ਼ ਸੁੰਦਰ ਨਗਰ ਵਿੱਚ, ਜਿੱਥੇ ਕਿ ਸੁਮਿਤਰਾ ਮਹਾਮਾਈ ਦਾ ਇੱਕ ਮੰਦਿਰ ਆ। ਤੁਸੀਂ ਦੇਖ ਸਕਦੇ ਹੋ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਖਾ ਦਿਓ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਇੱਧਰ ਆ ਜਾਓ। ਤੇ ਨਾਲ ਹੀ ਇਹਦੇ ਨਾਲ ਸਾਡੇ ਪੁਜਾਰੀ ਬੈਠੇ ਆ ਇੱਥੇ ਮੰਦਿਰ ਦੇ, ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ। ਬਹੁਤ ਸਤਿਕਾਰ ਦੀ ਗੱਲ ਆ, ਦੇਵੀ ਦੇਵਤਿਆਂ ਦਾ ਸਤਿਕਾਰ ਵੀ ਕਰਨਾ ਚਾਹੀਦਾ। ਜਿਹੜੇ ਮੰਨਦੇ ਆ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਆ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਵੱਡੀ ਘਟਨਾ ਫੇਰ ਸਾਹਮਣੇ ਆ ਰਹੀ ਹੈ। ਦੋਸਤੋ, ਹਿਮਾਚਲ ਪ੍ਰਦੇਸ਼ ਦੇ ਸੁੰਦਰਨਗਰ ਦੇ ਵਿੱਚ ਦੋਸਤੋ ਮੰਦਿਰ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ ਉੱਥੇ ਸਤਿਕਾਰ ਕਮੇਟੀ ਵਾਲੇ ਵੀਰ ਵੀ ਪਹੁੰਚੇ ਨੇ। ਇਸ ਮਾਮਲੇ ਬਾਰੇ ਦੋਸਤੋ SGPC ਦੇ ਮੈਂਬਰਾਂ ਨੂੰ ਵੀ ਪਤਾ ਹੈ, ਪਰ ਫਿਰ ਵੀ ਦੋਸਤੋ ਮੰਦਿਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੁੰਦਰ ਨਗਰ ਤੋਂ ਕੋਈ ਤੇ 2 ਕਿਲੋਮੀਟਰ ਉੱਪਰ ਇੱਕ ਜਿਹੜਾ ਇਹ ਮੰਦਿਰ ਪੈ ਰਿਹਾ ਇੱਥੇ। ਭਾਈ ਸਾਹਿਬ, ਕੀ ਨਾਮ ਮੰਦਿਰ ਦਾ?
ਸ਼੍ਰੀ ਸੁਮਿਤਰਾ ਮਹਾਮਾਈ ਮੰਦਿਰ।
ਸੁਮਿਤਰਾ ਮਹਾਮਾਈ ਮੰਦਿਰ। ਤੁਸੀਂ ਇੱਥੇ ਦੇਖ ਸਕਦੇ ਹੋ, ਉਚਾਈ ਦੇ ਬਹੁਤ ਹਾਈਟ ਦੇ ਉੱਪਰ ਮੰਦਿਰ ਆ। ਇਹ ਬਹੁਤ ਪੁਰਾਣਾ ਮੰਦਿਰ ਆ। ਤੇ ਮੈਂ ਵੀਰ ਜੀ ਨੂੰ ਕਹਾਂਗਾ ਅੰਦਰ ਜਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਹੋਏ ਆ।
ਚਲੋ ਅੰਦਰ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਨਾਲ ਜੋ ਦੇਵੀ ਦੇਵਤਿਆਂ ਦੇ ਇੱਥੇ ਮੂਰਤੀਆਂ ਵੀ ਸਥਾਪਿਤ ਕੀਤੀ ਗਈਆਂ ਮੰਦਿਰ ਵੱਲੋਂ। ਬਹੁਤ ਕਹਿੰਦੇ ਪੁਰਾਣਾ ਹੈ ਇਹ ਮੰਦਿਰ। ਆਪਾਂ ਅੱਗੇ ਜਾ ਕੇ ਸੰਗਤ ਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਚਲੋ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਅਸੀਂ ਵਾਰ-ਵਾਰ ਇਹ ਵੀਡੀਓ ਪਾਉਂਦੇ ਰਹਿੰਦੇ ਹਾਂ ਕਿ ਜੋ ਹਿਮਾਚਲ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਾਫੀ ਘਰਾਂ ਘਰਾਂ 'ਚ ਕੀਤੇ ਗਏ ਆ, ਮੰਦਰਾਂ ਵਿੱਚ ਕੀਤੇ ਗਏ ਆ, ਪਰ ਜੋ ਇੱਥੇ ਦੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹਨੂੰ ਇਸ ਬਾਰੇ ਸਾਰਾ ਪਤਾ ਹੋਣ ਦੇ ਬਾਵਜੂਦ ਵੀ ਸਾਹਿਬ ਸ੍ਰੀ Guru granth sahib ਦੇ ਮੰਦਰਾਂ 'ਚ ਸਾਹਿਬ ਸ੍ਰੀ Guru granth sahib ਦੇ ਪ੍ਰਕਾਸ਼ ਦਿੱਤੇ ਹੋਏ ਆ। ਸੋ ਮੈਂ ਜਥੇਦਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਵੀ ਇਹ ਸੁੰਦਰ ਨਗਰ ਦੀ ਗੱਲ ਹੈਗੀ ਆ, ਹਿਮਾਚਲ ਪ੍ਰਦੇਸ਼ ਸੁੰਦਰ ਨਗਰ ਵਿੱਚ, ਜਿੱਥੇ ਕਿ ਸੁਮਿਤਰਾ ਮਹਾਮਾਈ ਦਾ ਇੱਕ ਮੰਦਿਰ ਆ। ਤੁਸੀਂ ਦੇਖ ਸਕਦੇ ਹੋ ਨਾਲ ਸਾਹਿਬ ਸ੍ਰੀ Guru granth sahib ਦੇ ਪ੍ਰਕਾਸ਼ ਦਿਖਾ ਦਿਓ। ਸਾਹਿਬ ਸ੍ਰੀ Guru granth sahib ਦੇ ਪ੍ਰਕਾਸ਼ ਇੱਧਰ ਆ ਜਾਓ। ਤੇ ਨਾਲ ਹੀ ਇਹਦੇ ਨਾਲ ਸਾਡੇ ਪੁਜਾਰੀ ਬੈਠੇ ਆ ਇੱਥੇ ਮੰਦਿਰ ਦੇ, ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ। ਬਹੁਤ ਸਤਿਕਾਰ ਦੀ ਗੱਲ ਆ, ਦੇਵੀ ਦੇਵਤਿਆਂ ਦਾ ਸਤਿਕਾਰ ਵੀ ਕਰਨਾ ਚਾਹੀਦਾ। ਜਿਹੜੇ ਮੰਨਦੇ ਆ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਆ, ਔਰ ਆਪਣੀ ਮਰਜ਼ੀ ਆ, ਜਿਸ ਕਿਸੇ ਧਰਮ ਨੂੰ ਮੰਨਣਾ ਵਧੀਆ, ਬਹੁਤ ਵਧੀਆ ਆ, ਪਰ ਸਾਹਿਬ ਸ੍ਰੀ Guru granth sahib ਜੀ ਦਾ ਪ੍ਰਕਾਸ਼ ਉੱਥੇ ਹੀ ਹੋ ਸਕਦਾ ਆ ਜਿੱਥੇ ਸ੍ਰੀ Guru granth sahib ਦੇ ਅਨੁਕੂਲ ਮਰਿਆਦਾ ਹੋਣ। ਇਸਾਂ ਦੀ ਥਾਂ ਤੇ ਸਾਹਿਬ ਸ੍ਰੀ Guru granth sahib ਦੇ ਪ੍ਰਕਾਸ਼ ਕਰਕੇ ਸ਼੍ਰੋਮਣੀ ਕਮੇਟੀ ਇੱਦਾਂ ਦੇ ਕਾਰਜ ਕਰ ਰਹੀ ਆ। ਇੱਥੇ ਕੋਈ ਵੀ ਜਿਹੜਾ ਪ੍ਰਚਾਰਕ ਨਹੀਂ ਲਾਇਆ ਹਿਮਾਚਲ 'ਚ, ਕੋਈ ਵੀ ਕਿਤੇ ਪ੍ਰਬੰਧ ਨਹੀਂ ਕੀਤਾ ਹੈ। ਇੱਕ ਸ਼੍ਰੋਮਣੀ ਕਮੇਟੀ ਦਾ ਇੱਥੇ ਮੈਂਬਰ ਹੈਗਾ, ਉਹ ਵੀ ਮੇਰਾ ਖਿਆਲ ਊਨੇ ਵਿੱਚੋਂ ਆ, ਉਹ ਸਾਰੇ ਹਿਮਾਚਲ ਪ੍ਰਦੇਸ਼ ਵਿੱਚ ਕਰ ਰਿਹਾ ਹੈ ਸੇਵਾ। ਸੇਵਾ ਵੀ ਕਾਹਦੀ, ਘਰ ਵਿੱਚ ਉਹਨੂੰ ਫੋਨ ਕੀਤੇ ਜਾਂਦੇ ਆ, ਦੇਖੋ ਜੀ ਇੱਥੇ ਬੇਅਦਬੀ ਹੋ ਰਹੀ ਆ, ਪਰ ਉਹਨੂੰ ਕੋਈ ਇਸ ਬਾਰੇ ਪਤਾ ਨਹੀਂ। ਮੈਂ ਦੱਸਣਾ ਚਾਹੁੰਦਾ ਹਾਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਜ਼ਰੂਰ ਸਾਡੀ ਜਿਹੜੀ ਵੀਡੀਓ ਜਿਹੜੀ ਸ਼ੇਅਰ ਕੀਤੀ ਜਾਵੇ, ਜਿਹੜੀ ਇਹ ਜਥੇਦਾਰ ਹਰਪ੍ਰੀਤ ਸਿੰਘ ਨੂੰ ਵੀ ਜਾਵੇ, ਕਿ ਤੁਹਾਡੇ ਜਿਹੜੇ ਹਿਮਾਚਲ ਪ੍ਰਦੇਸ਼ ਵਿੱਚ ਜਿੱਥੇ ਸਾਹਿਬ ਸ੍ਰੀ Guru granth sahib ਦਾ ਪ੍ਰਕਾਸ਼ ਬੜੀ ਸ਼ਾਨ ਸ਼ੌਕਤ ਨਾਲ ਲੈ ਕੇ ਆਇਆ ਜਾਂਦਾ, ਕੀਤਾ ਜਾਂਦਾ, ਤੇ ਉੱਥੇ ਤੁਸੀਂ ਦੇਖ ਲਓ ਨਿੱਤ ਇੱਦਾਂ ਦੀਆਂ ਜਿਹੜੀਆਂ ਬੇਅਦਬੀਆਂ Guru granth sahib ਦੀਆਂ ਹੁੰਦੀਆਂ, ਬਿਲਕੁਲ ਨਾ ਸਹਿਣਯੋਗ ਆ। ਤੁਸੀਂ ਦੇਖ ਸਕਦੇ ਹੋ ਮੰਦਿਰ ਵਿੱਚ ਨਾਲ ਹੀ ਮੂਰਤੀਆਂ ਦੇ ਮੰਦਿਰ ਲੱਗਾ, ਮੂਰਤੀਆਂ ਲੱਗੀਆਂ, ਨਾਲ ਹੀ ਸਾਹਿਬ ਸ੍ਰੀ Guru granth sahib ਸਰੂਪ, ਇੱਕ ਸਰੂਪ ਮਹਾਰਾਜ ਦਾ ਸਰੂਪ ਆ। ਇਹ ਇੱਥੇ ਪੁਜਾਰੀ ਬੈਠੇ ਆ, ਨਾਲ ਹੀ Guru granth sahib ਦੇ ਜੋ ਤੁਸੀਂ ਦੇਖ ਸਕਦੇ ਹੋ ਨਾਲ ਹੀ ਮੂਰਤੀਆਂ ਲੱਗੀਆਂ, ਨਾਲ ਹੀ ਸਾਰਾ ਕੁਝ ਚੱਲ ਰਿਹਾ। ਸੋ ਜਥੇਦਾਰ ਨੂੰ ਫੇਰ ਇੱਕ ਬੇਨਤੀ ਹੈ ਕਿ ਇਹਨਾਂ ਨੂੰ ਜਿਹੜੀ ਇੱਥੇ ਦਾ ਤੁਹਾਡਾ ਜਥੇਦਾਰ ਆ, ਜਿਹੜਾ ਮੈਂਬਰ ਆ, ਉਹਨਾਂ ਨੂੰ ਕਹਿ ਕੇ ਵੀ ਜਿਹੜੀ ਇੱਥੋਂ Guru granth sahib ਦਾ ਪ੍ਰਕਾਸ਼ ਕਿਤੇ ਵੱਖਰੇ ਸਥਾਨ ਤੇ ਕੀਤਾ ਜਾਵੇ। ਹੋਈਆਂ ਗਲਤੀਆਂ ਮਾਫ। ਮੈਂ ਆਪਣੇ ਸਿੰਘ ਨੂੰ ਸਾਰੇ ਦੱਸਾਂਗਾ ਵੀ ਸਾਰੇ ਇੱਕ ਵਾਰੀ ਕੈਮਰਾ ਮਾਰ ਕੇ ਉਧਰੋਂ ਦੀ ਤੇ Guru granth sahib ਦੇ ਦਰਸ਼ਨ ਕਰਾਏ ਜਾਣ ਉਧਰੋਂ ਉੱਪਰੋਂ ਦੀ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਇਹ Guru Granth Sahib ਜੀ ਦੇ ਦਰਸ਼ਨ। ਇਹ ਇੱਕੋ ਹੀ ਪ੍ਰਕਾਸ਼ ਹੈ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਜੀ ਦੇ ਫੋਟੋ।
ਥੋੜਾ ਥੱਲੇ ਹੋ ਜਾ, ਥੱਲੇ। ਉਹਨਾਂ ਦਾ
ਹਾਂ, ਇਹ
ਧੁੱਪ ਨਹੀਂ ਆਉਂਦੀ।
ਇੱਕ ਮਿੰਟ। ਹਾਂ, ਇੱਥੇ ਠੀਕ ਹੀ।
ਇੱਧਰੋਂ ਆ ਜਾ, ਇੱਧਰੋਂ ਆ।
ਹਾਂ, ਇੱਕ ਮਿੰਟ, ਆਹ ਦੇਖੋ।
ਚਲੋ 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 ਜਾਈਏ।
ਉਹ ਵਾਹਿਗੁਰੂ ਜੀ, ਇਹ ਮੰਦਰ
ਵਾਹਿ ਵਾਹਿ
ਗੁਰੂ ਮਹਾਰਾਜ ਦੇ
ਵਾਹ।
ਪ੍ਰਕਾਸ਼।
ਠੀਕ ਹੋ ਗਿਆ। ਚੱਲ ਚੱਲ ਚੱਲ। ਵਾਹਿ ਵਾਹਿ।
ਗੁਰੂ ਸਾਹਿਬ ਦੇ ਪ੍ਰਕਾਸ਼ ਕਿੱਥੇ? ਗੁਰੂ ਸਾਹਿਬ ਦੇ ਪ੍ਰਕਾਸ਼ ਠੀਕ ਹੈ।
ਇੱਧਰ ਆ।
ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਸਾਹਿਬ ਜੀ ਦੇ ਪ੍ਰਕਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਰ।
ਦਾਦਾ ਸਾਹਿਬ ਤੇ ਘਟਾ ਪਿਆ, ਘਟਾ ਪਿਆ ਸਾਹਿਬ।
ਹੂੰ ਇੱਥੇ ਬੈਠੇ, ਇੱਥੇ ਬੈਠੇ। ਬਹਿ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅਸੀਂ ਅੱਜ ਆਏ।
ਕਿੱਧਰ ਆਏ ਬਾਬਾ ਜੀ?
ਅਸੀਂ ਅੱਜ ਆਏ ਇੱਥੇ ਮਹਾਮਾਈ ਮੰਦਰ ਹੈ ਤੇ ਮਹਾਮਾਈ ਮੰਦਰ 'ਚ ਆਏ ਬਾਬਾ ਜੀ, ਤੇ ਬਾਬਾ ਜੀ ਦਾ ਪ੍ਰਕਾਸ਼ ਵੀ ਇੱਥੇ ਸਥਾਪਿਤ ਹੈ ਤੇ ਉੱਪਰ ਚੁਪਹਿਰਾ ਸਾਹਿਬ ਦਿੱਤਾ ਬਾਬਾ ਜੀ। ਇਹ ਦੇਖੋ, ਚੁਪਹਿਰੇ ਤੇ ਆਪਣੇ ਨਾ ਘਟਾ ਆ ਬਹੁਤ ਜ਼ਿਆਦਾ, ਮਤਲਬ
ਜ਼ਿਆਦਾ ਜਿਹੜੀ ਮਨਮਤ ਉਧਰ ਹੋ ਰਹੀ ਆ।
ਹਾਂ, ਤੇ ਇੱਥੇ ਆਪਣਾ ਇੱਕ ਗ੍ਰੰਥੀ ਸਿੰਘ ਜੀ ਜ਼ਰੂਰ ਚਾਹੀਦਾ ਬਾਬਾ ਜੀ। ਪੰਡਤ ਹੈਗੇ ਆ ਤੇ ਪੰਡਤ ਜਿਹੜੇ ਆ ਉਹ ਸਾਫ਼ ਸਫਾਈ ਬਹੁਤ ਘੱਟ ਕਰਦੇ ਜੀ। ਆਪਣਾ ਗ੍ਰੰਥੀ ਸਿੰਘ ਇੱਥੇ ਜ਼ਰੂਰੀ ਲਾਜ਼ਮੀ ਚਾਹੀਦਾ।
उनका तो परिवार भी यहीं रहता है।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਹਿਮਾਚਲ ਦੇ ਸੁੰਦਰਨਗਰ ਦੇ ਵਿੱਚ ਦੋਸਤੋ ਜੋ ਇਹ ਮੰਦਿਰ ਦੇ ਵਿੱਚ ਸ੍ਰੀ guru granth sahib ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਵੀ ਸਤਿਕਾਰ ਕਮੇਟੀ ਵਾਲੇ ਵੀਰਾਂ ਨੇ SGPC ਤੇ ਸਵਾਲ ਚੁੱਕੇ ਨੇ ਅਤੇ ਜੋ ਵੀ ਸਿੱਖ ਕੌਮ ਨੂੰ ਅਪੀਲ ਕੀਤੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।